ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sky News Punjab ਤੇ ਪ੍ਰੋਗਰਾਮ ਗੱਲ ਖਰੀ ਖਰੀ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਜਿਹੜੇ ਮੁੱਦੇ ਦੇ ਉੱਤੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲਬਾਤ ਕਰਨੀ ਹੈ, ਉਹ ਮੁੱਦਾ ਬੜਾ ਅਹਿਮ ਬਣਿਆ ਹੋਇਆ, ਕਿਉਂਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਡਾਵਾਡੋਲ ਹੋਈ ਪਈ ਹੈ। ਆਏ ਦਿਨ ਜਾਂ ਤਾਂ ਲੁੱਟ ਲੁੱਟ ਦੀਆਂ ਘਟਨਾਵਾਂ ਵਾਪਰਦੀਆਂ ਨੇ, ਜਾਂ ਕਤਲੇਆਮ ਹੁੰਦਾ, ਜਾਂ ਫਿਰ ਹੋਰ ਤਮਾਮ ਐਸੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦੇ ਨਾਲ ਕਿਤੇ ਨਾ ਕਿਤੇ ਆਮ ਲੋਕਾਂ ਦੀ ਸੁਰੱਖਿਆ ਸਵਾਲਾਂ ਦੇ ਘੇਰੇ ਦੇ ਵਿੱਚ ਆ ਜਾਂਦੀ ਹੈ ਤੇ ਦੂਜੇ ਪਾਸੇ ਪੁਲਿਸ ਤੰਤਰ ਦੀਆਂ ਕਾਰਵਾਈਆਂ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਆ ਜਾਂਦੀਆਂ ਨੇ। ਇਸ ਤੋਂ ਪਹਿਲਾਂ ਬੀਤੇ ਦੋ ਸਾਲਾਂ ਦੇ ਵਕਫੇ ਦੇ ਦੌਰਾਨ ਜਦੋਂ ਸ਼ੁਰੂ ਸ਼ੁਰੂ ਦੇ ਵਿੱਚ ਸਿੱਧੂ ਮੂਸੇਵਾਲਾ ਦਾ ਕਤਲ ਹੁੰਦਾ, ਤਾਂ ਉਸ ਤੋਂ ਬਾਅਦ ਦੇ ਵਿੱਚ ਪੰਜਾਬ ਦੇ ਅੰਦਰ ਕਤਲੇਆਮ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਇੱਕ ਤੋਂ ਬਾਅਦ ਇੱਕ ਲਗਾਤਾਰ ਮੌਤਾਂ ਹੁੰਦੀਆਂ ਨੇ, ਜਾਂ ਤਾਂ ਉਹ ਗੈਂਗਸਟਰ ਹੁੰਦੇ ਨੇ, ਜਾਂ ਫਿਰ ਅਪਰਾਧੀ ਹੁੰਦੇ ਨੇ, ਜਾਂ ਫਿਰ ਗੈਂਗ ਵਾਰ ਦੀਆਂ ਘਟਨਾਵਾਂ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਇੱਕ ਗੈਂਗ ਦੇ ਵੱਲੋਂ ਦੂਸਰੀ ਵਿਰੋਧੀ ਗੈਂਗ ਦੇ ਬੰਦਿਆਂ ਨੂੰ ਮਾਰ ਦਿੱਤਾ ਜਾਂਦਾ ਹੈ। ਇਸ ਤਰੀਕੇ ਦੀ ਘਟਨਾ ਫਰੀਦਕੋਟ ਦੀ ਜੇਲ੍ਹ ਦੇ ਵਿੱਚ ਵੀ ਵਾਪਰੀ ਸੀ, ਜਿੱਥੇ ਸਿੱਧੂ ਮੂਸੇਵਾਲਾ ਕੇਸ ਦੇ ਦੋ ਅਹਿਮ ਗਵਾਹ, ਬੇਸ਼ੱਕ ਉਹ ਗੈਂਗਸਟਰ ਸੀ, ਉਹ ਬੰਦੇ ਮਾਰ ਦਿੱਤੇ ਗਏ ਦੂਜੀ ਗੈਂਗ ਦੇ ਵੱਲੋਂ, ਭਾਵ ਕਿ ਉਹਨਾਂ ਦੀ ਵੀ ਗੈਂਗ ਦੇ ਬੰਦਿਆਂ ਦੇ ਵੱਲੋਂ ਮਾਰ ਦਿੱਤੇ ਗਏ ਉਹ ਬੰਦੇ ਜਿਨ੍ਹਾਂ ਨੇ ਐਨ ਮੌਕੇ ਤੇ ਆ ਕੇ ਸਿੱਧੂ ਮੂਸੇਵਾਲਾ ਦਾ ਕਤਲ ਕਰਨ ਵਾਲੀ ਵਾਰਦਾਤ ਦੇ ਵਿੱਚ ਸ਼ਮੂਲੀਅਤ ਕਰਨ ਤੋਂ ਨਾ ਕਰ ਦਿੱਤੀ ਸੀ। ਉਸ ਤੋਂ ਬਾਅਦ ਦੇ ਵਿੱਚ ਲਾਰੈਂਸ ਬਿਸ਼ਨੋਈ ਗੈਂਗ ਦਾ ਪੰਜਾਬ ਦੇ ਅੰਦਰ ਬੋਲਬਾਲਾ ਸ਼ੁਰੂ ਹੋਇਆ ਤੇ ਫਿਰ ਸ਼ੁਰੂ ਹੋਇਆ ਫਿਰੌਤੀਆਂ ਮੰਗਣ ਦਾ ਦੌਰ। ਇੱਕ ਤੋਂ ਬਾਅਦ ਇੱਕ ਫਿਰੌਤੀ ਦੀਆਂ ਕਾਲਾਂ ਜਾਂ ਤਾਂ ਵੱਡੇ ਕਾਰੋਬਾਰੀਆਂ ਨੂੰ ਜਾਂ ਫਿਰ ਵੱਡੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਕੋਲ ਚੋਖਾ ਪੈਸਾ ਹੁੰਦਾ, ਉਹਨਾਂ ਨੂੰ ਜਾਣ ਲੱਗੀਆਂ ਤੇ ਕਈਆਂ ਨੇ ਤਾਂ ਅੰਦਰੋਂ ਖਾਤੇ ਜਿਹੜੀ ਮੰਡਵਲੀ ਕਰਕੇ, ਭਾਵ ਕਿ ਨੈਗੋਸ਼ੀਏਸ਼ਨ ਕਰਕੇ ਇਹ ਜਿਹੜੀਆਂ ਰੰਗਦਾਰੀਆਂ ਮੰਗੀਆਂ ਜਾਂਦੀਆਂ ਸੀ ਉਹ ਦੇ ਦਿੱਤੀਆਂ ਤੇ ਕਈਆਂ ਨੇ ਇਹ ਮਾਮਲੇ ਜਨਤਕ ਕਰ ਦਿੱਤੇ ਕਿ ਸਾਨੂੰ ਫਲਾਣੇ ਗੈਂਗਸਟਰ ਦੀ ਕਾਲ ਆਈ ਹੈ, ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਉੱਤੇ ਕਾਰਵਾਈ ਕਰਦਿਆਂ ਹੋਇਆਂ ਪੁਲਿਸ ਦੇ ਵੱਲੋਂ ਵੀ ਚੋਖਾ ਦਮਖਮ ਦਿਖਾਇਆ ਗਿਆ ਤੇ ਕਈ ਵਪਾਰੀਆਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਜਿਨ੍ਹਾਂ ਨੇ ਧਾਂਦਲੀ ਦੇਣ ਤੋਂ, ਭਾਵ ਕਿ ਰੰਗਦਾਰੀ ਦੇਣ ਤੋਂ, ਭਾਵ ਕਿ ਫਿਰੌਤੀਆਂ ਦੇਣ ਤੋਂ ਮਨਾ ਕਰ ਦਿੱਤਾ ਸੀ। ਕਈਆਂ ਦੇ ਨਾਲ ਆਪਣੀ ਨਿੱਜੀ ਰੰਜਿਸ਼ ਦੱਸ ਕੇ ਗੈਂਗਸਟਰਾਂ ਦੇ ਵੱਲੋਂ ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਕਿਹਾ ਗਿਆ ਕਿ ਫਲਾਣੇ ਗੈਂਗ ਦੀ ਹੈਲਪ ਕਰਦਾ ਸੀ, ਇਹ ਧਮਕੇ ਗੈਂਗ ਦੀ ਹੈਲਪ ਕਰਦਾ ਸੀ। ਸੋ ਇਹ ਸਾਰੀਆਂ ਚੀਜ਼ਾਂ ਹੋਈਆਂ ਹੈ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ। ਹਾਲਾਂਕਿ ਹੁੰਦੀਆਂ ਇਸ ਤੋਂ ਪਹਿਲਾਂ ਵੀ ਸੀ, ਪਰ ਇੰਨੇ ਵੱਡੇ ਪੱਧਰ ਦੇ ਉੱਤੇ ਐਸਾ ਕੁਝ ਵੀ ਦੇਖਣ ਨੂੰ ਨਹੀਂ ਮਿਲਿਆ ਸੀ। ਤੇ ਜਦੋਂ ਲਗਾਤਾਰ ਐਸੀਆਂ ਵਾਰਦਾਤਾਂ ਹੋਣ ਲੱਗੀਆਂ, ਲੋਕ ਤੰਗ ਪਰੇਸ਼ਾਨ ਹੋ ਗਏ। ਪੰਜਾਬ ਦੀ ਇੰਡਸਟਰੀ ਪੰਜਾਬ ਦੇ ਵਿੱਚੋਂ ਨਿਕਲ ਕੇ ਯੂਪੀ ਵਰਗੀਆਂ ਉਹਨਾਂ ਸਟੇਟਾਂ ਦੇ ਵਿੱਚ ਜਾਣ ਦੇ ਲਈ ਹਾਮੀਆਂ ਭਰਨ ਲੱਗੀ, ਜਿਹੜੀਆਂ ਸਟੇਟਾਂ ਕਿਸੇ ਵੇਲੇ ਗੈਂਗਸਟਰਾਂ ਦੇ ਬੋਲਬਾਲੇ ਦੇ ਲਈ ਜਾਣੀਆਂ ਜਾਂਦੀਆਂ ਸੀ, ਕਿਉਂਕਿ ਉਹਨਾਂ ਦੇ ਸਵਾਲ ਇਹੀ ਸੀ ਕਿ ਪੰਜਾਬ ਦੇ ਵਿੱਚ ਸਾਡੀ ਕੋਈ ਸੁਰੱਖਿਆ ਹੀ ਨਹੀਂ ਹੈ, ਸਾਨੂੰ ਕੋਈ ਪਤਾ ਨਹੀਂ ਹੱਥਾਂ ਤੱਕ ਕਿਹੜੇ ਬੰਦੇ ਨੇ ਕਦੋਂ ਪੈਸੇ ਲੈਣ ਵਾਸਤੇ ਫੋਨ ਕਰਨਾ, ਜੇ ਨਹੀਂ ਦੇਵਾਂਗੇ ਤਾਂ ਵੀ ਮਰਦੇ ਹਾਂ, ਜੇ ਦੇ ਦਿੰਨੇ ਆ ਤਾਂ ਵੀ ਮਰਦੇ ਹਾਂ। ਤਾਂ ਇਹਦੇ ਕਰਕੇ ਪੰਜਾਬ ਸਰਕਾਰ ਦੀ ਜਿਹੜੀ ਨੀਤੀ ਹੈ, ਤੰਤਰ ਦੀ ਨੀਤੀ ਹੈ, ਭਾਵ ਕਿ ਪੁਲਿਸ ਦੀ ਨੀਤੀ ਹੈ, ਭਾਵ ਕਿ ਇਹਨਾਂ ਲੋਕਾਂ ਨੂੰ ਨੱਥ ਪਾਉਣ ਵਾਲੀ ਨੀਤੀ ਹੈ, ਉਹਦੇ ਤੇ ਲਗਾਤਾਰ ਸਵਾਲ ਉੱਠਣੇ ਸ਼ੁਰੂ ਹੋ ਗਏ।
ਆਮ ਆਦਮੀ ਪਾਰਟੀ ਨੂੰ ਵਿਰੋਧੀਆਂ ਦੇ ਵੱਲੋਂ ਰੱਜ ਕੇ ਘੇਰਿਆ ਗਿਆ ਕਿ ਇਹ ਪਾਰਟੀ ਪੰਜਾਬ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਬਿਲਕੁਲ ਜ਼ੀਰੋ ਹੋ ਗਈ ਹੈ, ਲਾਅ ਐਂਡ ਆਰਡਰ ਦੀ ਸਥਿਤੀ ਜਮਾਂ ਡਾਵਾਂਡੋਲ ਹੋ ਚੁੱਕੀ ਹੈ ਤੇ ਇਹਨਾਂ ਦੇ ਕੋਲੋਂ ਸਰਕਾਰ ਹੈ ਜਿਹੜੀ ਉਹ ਨਹੀਂ ਸਾਂਭੀ ਜਾ ਰਹੀ, ਤੇ ਜਦੋਂ ਸਰਕਾਰ ਹੀ ਨਹੀਂ ਸਾਂਭੀ ਜਾ ਰਹੀ ਤਾਂ ਫਿਰ ਪੰਜਾਬ ਨੂੰ ਤਾਂ ਇਹਨਾਂ ਨੇ ਕੀ ਧੇਲਾ ਸੰਭਾਲਣਾ। ਇਸ ਦੇ ਚੱਲਦੇ ਵਿਰੋਧੀਆਂ ਦੇ ਤਿੱਖੇ ਸਵਾਲਾਂ ਦਾ ਵੀ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣ, ਚਾਹੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਹੋਣ ਜਾਂ ਪੰਜਾਬ ਦਾ ਤਮਾਮ ਉਹ ਤੰਤਰ ਹੋਵੇ ਜਿਹੜਾ ਲੋਕਾਂ ਦੀ ਸੁਰੱਖਿਆ ਦੇ ਲਈ ਨਿਯਮਬੱਧ ਹੁੰਦਾ ਹੈ ਤੇ ਲੋਕਾਂ ਦੀ ਸੁਰੱਖਿਆ ਦੇ ਲਈ ਸੌਹਾਂ ਚੁੱਕਦਾ, ਉਹ ਸਵਾਲਾਂ ਦੇ ਘੇਰੇ ਦੇ ਵਿੱਚ ਆਉਂਦਾ ਦਿਖਾਈ ਦਿੱਤਾ। ਉਸ ਤੋਂ ਬਾਅਦ ਦੇ ਵਿੱਚ ਦੌਰ ਆਉਂਦਾ ਜਿਹੜੀਆਂ ਵੋਟਾਂ ਦਾ, ਪੰਜ ਰਾਜਾਂ ਦੇ ਵਿੱਚ ਲੋਕ ਸਭਾ ਚੋਣਾਂ ਹੋਣੀਆਂ ਸੀ ਬੀਤੇ ਸਮੇਂ ਦੇ ਦੌਰਾਨ, ਤੇ ਉਦੋਂ ਆਮ ਆਦਮੀ ਪਾਰਟੀ ਦੇ ਮੁੱਖ ਚਿਹਰੇ ਭਾਵ ਕਿ ਭਗਵੰਤ ਸਿੰਘ ਮਾਨ ਤੇ ਬਾਕੀ ਹੋਰ ਕਈ ਮੰਤਰੀਆਂ ਦੀ ਉੱਥੇ ਡਿਊਟੀ ਲੱਗਦੀ ਹੈ। ਭਗਵੰਤ ਮਾਨ ਹੋਰੀ ਅਰਵਿੰਦ ਕੇਜਰੀਵਾਲ ਹੋਰਾਂ ਦੇ ਨਾਲ ਜਾ ਕੇ ਇਹਨਾਂ ਸਟੇਟਾਂ ਦੇ ਵਿੱਚ ਪ੍ਰਚਾਰ ਕਰਦੇ ਆ ਤੇ ਕਹਿੰਦੇ ਆ ਕਿ ਜੇਕਰ ਤੁਸੀਂ ਸਾਡਾ ਕੰਮ ਦੇਖਣਾ ਤਾਂ ਪੰਜਾਬ ਫੋਨ ਕਰਕੇ ਕਿਸੇ ਨੂੰ ਵੀ ਪੁੱਛ ਲਓ, ਤੁਹਾਨੂੰ ਜਿਹੜੀ ਹਾਮੀ ਇਹ ਮਿਲੇਗੀ ਕਿ ਹਾਂਜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਬੜਾ ਚੰਗਾ ਕੰਮ ਕੀਤਾ, ਇਹਦੇ ਕਰਕੇ ਤੁਸੀਂ ਵੀ ਇੱਥੇ ਜਿਤਾ ਦਿਓ। ਰੈਲੀਆਂ ਦੇ ਵਿੱਚ ਵੱਡੇ ਇਕੱਠ ਹੁੰਦੇ ਦਿਖਾਈ ਦਿੱਤੇ, ਪਰ ਇਧਰਲੇ ਪਾਸੇ ਪੰਜਾਬ ਗੋਲੀਆਂ ਦੀ ਆਵਾਜ਼ ਦੇ ਨਾਲ ਦਹਿਲਿਆ ਹੋਇਆ ਸੀ, ਅੱਜ ਵੀ ਦਹਿਲਿਆ ਹੋਇਆ। ਇਹ ਚੀਜ਼ ਨਹੀਂ ਹੈ ਕਿ ਸਭ ਕੁਝ ਖਤਮ ਹੋ ਚੁੱਕਿਆ, ਪਰ ਜਦੋਂ ਲੋਕ ਸਭਾ ਚੋਣਾਂ ਉਧਰੋਂ ਨਿਬੜਦੀਆਂ ਨੇ, ਆਮ ਆਦਮੀ ਪਾਰਟੀ ਉਧਰਲੇ ਪਾਸੇ ਹਾਸ਼ੀਏ ਤੇ ਰਹਿ ਜਾਂਦੀ ਹੈ, ਨੋਟਾਂ ਤੋਂ ਵੀ ਘੱਟ ਵੋਟਾਂ ਪੈਂਦੀਆਂ ਨੇ, ਸਾਰੇ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ ਨੇ। ਲਗਭਗ ਸਵਾ ਸੌ ਦੇ ਕਰੀਬ ਉਮੀਦਵਾਰ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਨੇ ਇਹਨਾਂ ਪੰਜ ਰਾਜਾਂ ਦੇ ਵਿੱਚ ਖੜੇ ਕੀਤੇ ਹੋਏ ਸੀ। ਤਾਂ ਉਸ ਤੋਂ ਬਾਅਦ ਦੇ ਵਿੱਚ ਫਿਰ ਆਮ ਆਦਮੀ ਪਾਰਟੀ ਦਾ ਪੂਰਾ ਧਿਆਨ ਆਉਂਦਾ ਹੈ ਪੰਜਾਬ ਦੇ ਵੱਲ। ਇੱਕ ਤਾਂ ਪੰਜਾਬ ਉਹ ਸੂਬਾ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਦੂਜਾ ਪੰਜਾਬ ਉਹ ਸੂਬਾ ਜਿੱਥੇ ਤੇਰਾਂ ਸੀਟਾਂ ਦੇ ਉੱਤੇ ਆਉਣ ਵਾਲੇ ਸਾਲ ਦੇ ਦੌਰਾਨ ਵੀਹ ਸੌ ਚੌਵੀ ਦੀ ਸ਼ੁਰੂਆਤ ਦੇ ਵਿੱਚ ਲੋਕ ਸਭਾ ਚੋਣਾਂ ਹੋਣੀਆਂ ਨੇ ਤੇ ਪੂਰੇ ਭਾਰਤ ਦੀ ਰਾਜਨੀਤੀ ਦੇ ਵਿੱਚ ਇਹਨਾਂ ਤੇਰਾਂ ਸੀਟਾਂ ਦੀ ਬੜੀ ਮਹੱਤ ਮਹੱਤਤਾ ਤੇ ਇਹਦੇ ਕਰਕੇ ਆਮ ਆਦਮੀ ਪਾਰਟੀ ਦਾ ਸਾਰਾ ਧਿਆਨ ਇੱਧਰਲੇ ਪਾਸੇ ਨੂੰ ਆਉਂਦਾ ਦਿਖਾਈ ਦਿੱਤਾ ਹੈ। ਸੀਐਮ ਮਾਨ ਉਧਰਲੇ ਪਾਸੇ ਦੌਰੇ ਨਿਬੇੜ ਕੇ ਵਾਪਸ ਆਉਂਦੇ ਆ ਤੇ ਆਉਣ ਸਾਰ ਪੁਲਿਸ ਦੇ ਨਾਲ ਮੀਟਿੰਗਾਂ ਕੀਤੀਆਂ ਜਾਂਦੀਆਂ ਨੇ। ਇੱਕ ਦਿਨ ਦੇ ਵਿੱਚ ਦੋ ਮੀਟਿੰਗਾਂ ਕੀਤੀਆਂ ਗਈਆਂ, ਦੂਸਰੇ ਦਿਨ ਵੀ ਦੋ ਮੀਟਿੰਗਾਂ ਕੀਤੀਆਂ ਗਈਆਂ ਤੇ ਸਿੱਧੇ ਸਿੱਧੇ ਆਰਡਰ ਦੇ ਦਿੱਤੇ ਗਏ ਕਿ ਜਿੱਥੇ ਵੀ ਕੋਈ ਦੀਂਹਦਾ ਚੱਕ ਲਓ, ਚਾਹੇ ਗੋਲੀ ਮਾਰਨੀ ਪਏ, ਚਾਹੇ ਘੇਰਾ ਪਾਉਣਾ ਪਏ, ਚਾਹੇ ਲੱਤਾਂ ਬਾਹਾਂ ਤੋੜਨੀਆਂ ਪੈਣ, ਬੰਦਾ ਸਾਨੂੰ ਚਾਹੀਦਾ, ਲਾਅ ਐਂਡ ਆਰਡਰ ਦੀ ਸਥਿਤੀ ਠੀਕ ਹੋਣੀ ਚਾਹੀਦੀ ਹੈ। ਤੇ ਇਸ ਤੋਂ ਬਾਅਦ ਦੇ ਵਿੱਚ ਪੰਜਾਬ ਦੇ ਅੰਦਰ ਦੌਰ ਸ਼ੁਰੂ ਹੁੰਦਾ ਨਵੰਬਰ ਮਹੀਨੇ ਦੇ ਵਿੱਚ ਇਸ ਤਰੀਕੇ ਦੇ ਐਨਕਾਊਂਟਰਾਂ ਦਾ। ਐਨਕਾਊਂਟਰ ਬੜੇ ਹੋਏ ਆ, ਅੱਜ ਗੱਲ ਉਹਨਾਂ ਹੀ ਐਨਕਾਊਂਟਰਾਂ ਦੀ ਕਰ ਰਹੇ ਆ ਕਿਉਂਕਿ ਅੱਜ ਸਵੇਰੇ ਸਵੇਰੇ ਵੀ ਐਨਕਾਊਂਟਰ ਹੋਇਆ, ਬੀਤੇ ਕੱਲ ਦੋ ਐਨਕਾਊਂਟਰ ਹੋਏ, ਉਸ ਤੋਂ ਪਹਿਲਾਂ ਲਗਾਤਾਰ ਦੋ ਐਨਕਾਊਂਟਰ ਹੋਏ, ਉਸ ਤੋਂ ਪਹਿਲਾਂ ਇੱਕ ਐਨਕਾਊਂਟਰ ਹੋਇਆ ਤੇ ਉਸ ਤੋਂ ਪਹਿਲਾਂ ਇੱਕ ਇੱਕ ਕਰਕੇ ਬੜੇ ਐਨਕਾਊਂਟਰ ਹੋਏ ਤੇ ਹੁਣ ਲਗਭਗ ਆ ਪਿਛਲੇ ਪੰਜ ਦਿਨਾਂ ਦੇ ਵਿੱਚ ਛੇ ਦੇ ਕਰੀਬ ਐਨਕਾਊਂਟਰ ਹੈ ਜਿਹੜੇ ਉਹ ਪੰਜਾਬ ਪੁਲਿਸ ਕਰ ਚੁੱਕੀ ਹੈ। ਗੈਂਗਸਟਰ ਦੱਸ ਕੇ ਉਹਨਾਂ ਨੌਜਵਾਨਾਂ ਨੂੰ ਫੜਿਆ ਜਾਂਦਾ ਜਿਹੜੇ ਕਿਸੇ ਨਾ ਕਿਸੇ ਤਰੀਕੇ ਦੇ ਰਾਹੀਂ ਸਿੱਧੇ ਜਾਂ ਅਸਿੱਧੇ ਤੌਰ ਤੇ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਹੁੰਦੇ ਨੇ। ਤੇ ਹੁਣ ਜਿਹੜੇ ਐਨਕਾਊਂਟਰ ਕੀਤੇ ਗਏ ਨੇ ਉਹਨਾਂ ਦੇ ਉੱਤੇ ਗੱਲਬਾਤ ਕਰਦੇ ਹਾਂ ਕਿ ਕਿਹੜੇ-ਕਿਹੜੇ ਐਨਕਾਊਂਟਰ ਕਿੰਨੀ ਤਰੀਕ ਨੂੰ ਕਿਹਦੇ ਕਿਹਦੇ ਕੀਤੇ ਗਏ, ਕਿ ਸਿੱਟਾ ਕੀ ਨਿਕਲਿਆ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਚਾਰ ਨਵੰਬਰ ਦੀ। ਸੀਐਮ ਮਾਨ ਜਦੋਂ ਆਉਂਦੇ ਆ ਤਾਂ ਉਹਨਾਂ ਦੇ ਵੱਲੋਂ ਇੱਕ ਚੇਤਾਵਨੀ ਅਧਿਕਾਰੀਆਂ ਨੂੰ, ਪੁਲਿਸ ਦੇ ਤੰਤਰ ਦੇ ਅਧਿਕਾਰੀਆਂ ਨੂੰ, ਮੁਖੀਆਂ ਨੂੰ ਦਿੱਤੀ ਜਾਂਦੀ ਹੈ ਤੇ ਦੂਜੀ ਚੇਤਾਵਨੀ ਗੈਂਗਸਟਰਾਂ ਨੂੰ ਦਿੱਤੀ ਜਾਂਦੀ ਹੈ ਕਿ ਇਹ ਨਾ ਸਮਝੋ ਚਾਹੇ ਤੁਸੀਂ ਚੇਨ ਸਨੈਚਰ ਹੋ ਜਾਂ ਬਦਮਾਸ਼ ਹੋ, ਤੁਸੀਂ ਇੱਥੋਂ ਵਾਰਦਾਤ ਕਰਕੇ ਅਗਲਾ ਚੌਂਕ ਨਹੀਂ ਟੱਪ ਸਕਦੇ। ਇਸ ਤਰੀਕੇ ਦਾ ਬਿਆਨ ਮੁੱਖ ਮੰਤਰੀ ਮਾਨ ਦੇ ਵੱਲੋਂ ਚੇਤਾਵਨੀ ਦੇ ਰੂਪ ਦੇ ਵਿੱਚ ਸਿੱਧੇ ਤੌਰ ਤੇ ਦਿੱਤਾ ਗਿਆ ਤੇ ਉਸ ਤੋਂ ਨਾਲ ਹੀ ਐਨਕਾਊਂਟਰਾਂ ਦਾ ਦੌਰ ਸ਼ੁਰੂ ਹੋ ਗਿਆ। ਨਵੰਬਰ ਮਹੀਨੇ ਦੇ ਵਿੱਚ ਹਾਲਾਂਕਿ ਐਨਕਾਊਂਟਰ ਸ਼ੁਰੂ ਹੋ ਚੁੱਕੇ ਸੀ, ਉਦੋਂ ਵੋਟਾਂ ਦਾ ਨਤੀਜਾ ਨਹੀਂ ਆਇਆ ਸੀ, ਪਰ ਉਦੋਂ ਘੱਟ ਹੁੰਦੇ ਸੀ, ਪਰ ਆਹ ਮਹੀਨੇ ਦੇ ਵਿੱਚ ਦਸੰਬਰ ਦੇ ਵਿੱਚ ਬੜੇ ਐਨਕਾਊਂਟਰ ਹੋਏ ਆ। ਸਭ ਤੋਂ ਪਹਿਲਾਂ ਚਾਰ ਨਵੰਬਰ ਦੀ ਗੱਲ ਕਰਦੇ ਆ। ਚਾਰ ਨਵੰਬਰ ਨੂੰ ਬਟਾਲਾ ਦੇ ਵਿੱਚ ਇੱਕ ਨਵਨੀਤ ਸਿੰਘ ਨਾਮੀ ਸ਼ਖਸ ਦਾ ਐਨਕਾਊਂਟਰ ਕੀਤਾ ਜਾਂਦਾ ਹੈ ਤੇ ਗੋਲੀਆਂ ਮਾਰ ਕੇ ਉਹਨੂੰ ਜ਼ਖਮੀ ਕਰਕੇ ਗ੍ਰਿਫਤਾਰ ਕਰ ਲਿਆ ਜਾਂਦਾ। ਬੜੀਆਂ ਅਪਰਾਧਿਕ ਵਾਰਦਾਤਾਂ ਦੇ ਵਿੱਚ ਉਹ ਸ਼ਾਮਿਲ ਦੱਸਿਆ ਜਾ ਰਿਹਾ ਸੀ। ਚਾਰ ਨਵੰਬਰ ਤੋਂ ਬਾਅਦ ਛੇ ਨਵੰਬਰ ਨੂੰ ਜ਼ੀਰਕਪੁਰ ਦੇ ਵਿੱਚ ਮਨਜੀਤ ਸਿੰਘ ਗੁਰੀ ਨੂੰ ਕਾਬੂ ਕੀਤਾ ਜਾਂਦਾ ਹੈ। ਇਹਦੀ ਵੀ ਪੁਲਿਸ ਦੇ ਨਾਲ ਸਿੱਧੀ ਸਿੱਧੀ ਝੜਪ ਹੁੰਦੀ ਹੈ, ਟੱਕਰ ਹੁੰਦੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਇਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਤੀਜੇ ਨੰਬਰ ਤੇ ਆਉਨੇ ਆ, ਨੌਂ ਨਵੰਬਰ ਦੀ ਗੱਲ ਕਰਾਂਗੇ। ਅੰਮ੍ਰਿਤਸਰ ਦੇ ਵਿੱਚ ਇੱਕ ਵਿਆਹ ਸਮਾਗਮ ਚੱਲ ਰਿਹਾ ਹੁੰਦਾ ਵੱਡੇ ਮੈਰਿਜ ਪੈਲੇਸ ਦੇ ਵਿੱਚ। ਉੱਥੇ ਪੁਲਿਸ ਨੂੰ ਇਨਪੁਟ ਮਿਲਦੀ ਹੈ ਕਿ ਤਿੰਨ ਲੁਟੇਰੇ ਨੇ ਜਿਹੜੇ ਬੀਤੇ ਸਮੇਂ ਦੇ ਦੌਰਾਨ ਜਿਨ੍ਹਾਂ ਨੇ ਕਾਰਾਂ ਵੀ ਖੋਹੀਆਂ ਨੇ, ਜਿਨ੍ਹਾਂ ਨੇ ਲੁੱਟਮਾਰ ਦੀਆਂ ਵਾਰਦਾਤਾਂ ਵੀ ਕੀਤੀਆਂ ਨੇ ਤੇ ਉਹ ਵਿਆਹ ਸਮਾਗਮ ਦੇ ਵਿੱਚ ਆਏ ਹੋਏ ਨੇ ਤੇ ਉਹਨਾਂ ਦੀ ਬਰੀਜ਼ਾ ਕਾਰ ਦੇ ਵਿੱਚ ਉਹ ਪੈਲੇਸ ਦੇ ਪਿਛਲੇ ਪਾਸੇ ਬੈਠੇ ਖਾਣ ਪੀਣ ਕਰ ਰਹੇ ਹੁੰਦੇ ਆ। ਤਦੇ ਹੀ ਉੱਥੇ ਪੁਲਿਸ ਪਹੁੰਚਦੀ ਹੈ ਤੇ ਉਹਨਾਂ ਦੇ ਆਲੇ ਦੁਆਲੇ ਘੇਰਾ ਪਾਇਆ ਜਾਂਦਾ ਤੇ ਫਿਰ ਉਹ ਭੱਜਣ ਦੀ ਕੋਸ਼ਿਸ਼ ਕਰਦੇ ਆ, ਪਰ ਬਾਅਦ ਵਿੱਚ ਮੌਕੇ ਤੇ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਉੱਥੇ ਵੀ ਗੋਲੀਬਾਰੀ ਹੋਈ ਸੀ। ਅੱਗੇ ਚੱਲਦੇ ਹਾਂ ਉਨੱਤੀ ਨਵੰਬਰ ਨੂੰ। ਉਨੱਤੀ ਨਵੰਬਰ ਨੂੰ ਸੰਜੀਵ ਤੇ ਗੋਪੀ, ਸ਼ੁਭਮ ਗੋਪੀ ਤੇ ਸੰਜੀਵ ਸਿੰਘ ਸ਼ੰਭੂ, ਇਹਨਾਂ ਦੋਹਾਂ ਜਣਿਆਂ ਦਾ ਐਨਕਾਊਂਟਰ ਕੀਤਾ ਜਾਂਦਾ ਲੁਧਿਆਣਾ ਦੇ ਵਿੱਚ ਉਨੱਤੀ ਨਵੰਬਰ ਨੂੰ ਤੇ ਦੋਨਾਂ ਜਣਿਆਂ ਨੂੰ ਗੋਲੀਆਂ ਮਾਰ ਕੇ ਮੌਕੇ ਤੇ ਮਾਰ ਦਿੱਤਾ ਜਾਂਦਾ ਹੈ, ਮਾਰ ਮੁਕਾ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਦੇ ਵਿੱਚ ਚਾਰ ਦਸੰਬਰ ਦੀ ਗੱਲ ਕਰ ਲੈਂਦੇ ਆ। ਆਹ ਮਹੀਨਾ ਬੜਾ ਅਹਿਮ ਹੈ। ਤਿੰਨ ਤਰੀਕ ਨੂੰ ਵੋਟਾਂ ਦੇ ਨਤੀਜੇ ਆਏ ਤੇ ਚਾਰ ਦਸੰਬਰ ਨੂੰ ਐਨਕਾਊਂਟਰ ਹੋਇਆ ਬਠਿੰਡੇ ਵਿਖੇ ਇੱਕ ਲੁਟੇਰੇ ਦਾ। ਲੁਟੇਰੇ ਨੂੰ ਗੋਲੀਆਂ ਮਾਰ ਕੇ ਕਾਬੂ ਕੀਤਾ ਗਿਆ, ਹਾਲਾਂਕਿ ਉਹਦੀ ਮੌਤ ਨਹੀਂ ਹੋਈ ਸੀ। ਉਹ ਵੀ ਬੜੀਆਂ ਲੁੱਟ ਦੀਆਂ ਵਾਰਦਾਤਾਂ ਦੇ ਵਿੱਚ ਸ਼ਾਮਿਲ ਰਿਹਾ ਸੀ। ਇਸੇ ਦੇ ਚੱਲਦੇ ਉਹਦੇ ਤੇ ਟਰੈਪ ਲਗਾਇਆ ਜਾਂਦਾ, ਇਹਨੂੰ ਫੜਿਆ ਜਾਂਦਾ। ਤੇਰਾਂ ਦਸੰਬਰ, ਇੱਥੇ ਆ ਕੇ ਜਿਹੜੀ ਫਹਿਰਿਸਤ ਹੈ ਬੜੀ ਲੰਬੀ ਹੋ ਜਾਂਦੀ ਹੈ ਪੰਜਾਬ ਪੁਲਿਸ ਦੀ। ਸ਼ਲਾਘਾ ਕਰਨੀ ਜ਼ਰੂਰ ਬਣਦੀ ਹੈ। ਸ਼ਲਾਘਾ ਕਰਨੀ ਤਾਂ ਬਣਦੀ ਹੈ ਤਾਂ ਕਿਉਂਕਿ ਇਹਨਾਂ ਲੋਕਾਂ ਨੂੰ ਜੇਕਰ ਪੁਲਿਸ ਇਸ ਤਰੀਕੇ ਨਾਲ ਐਨਕਾਊਂਟਰ ਕਰਕੇ ਫੜੇਗੀ ਤਾਂ ਜਿਹੜੇ ਬੰਦੇ ਵਾਰਦਾਤ ਕਰਨ ਦੀ ਫਰਾਕ 'ਚ ਬੈਠੇ ਆ, ਸੋਚੀ ਬੈਠੇ ਆ ਫਲਾਣੇ ਥਾਂ ਵਾਰਦਾਤ ਕਰਨੀ ਆ, ਘੱਟੋ ਘੱਟ ਉਹਨਾਂ ਦੇ ਦਿਮਾਗ 'ਚ ਇੱਕ ਵਾਰ ਡਰ ਜ਼ਰੂਰ ਬੈਠੇਗਾ ਤੇ ਵਾਰਦਾਤਾਂ ਜ਼ਰੂਰ ਘਟਣਗੀਆਂ ਜੇਕਰ ਇਹ ਇਸੇ ਤਰੀਕੇ ਜਾਰੀ ਰਹਿੰਦਾ। ਗੱਲ ਕਰ ਰਹੇ ਸੀ ਤੇਰਾਂ ਨਵੰਬਰ ਦੀ ਤੇ ਮਾਫ ਕਰਨਾ ਤੇਰਾਂ ਦਸੰਬਰ ਦੀ। ਤੇਰਾਂ ਦਸੰਬਰ ਨੂੰ ਦੋ ਐਨਕਾਊਂਟਰ ਹੁੰਦੇ ਆ, ਜ਼ੀਰਕਪੁਰ ਦੇ ਵਿੱਚ ਤੇ ਦੂਸਰਾ ਲੁਧਿਆਣੇ 'ਚ। ਜ਼ੀਰਕਪੁਰ 'ਚ ਦਿਨ ਚੜ੍ਹਦੇ ਹੀ ਐਨਕਾਊਂਟਰ ਹੁੰਦਾ ਤੇ ਜੱਸਾ ਹੈਪੋਵਾਲ, ਬੜਾ ਵੱਡਾ ਨਾਮ, ਚਰਚਿਤ ਚਿਹਰਾ ਅਪਰਾਧ ਦੀ ਦੁਨੀਆ ਦਾ, ਜੱਸਾ ਹੈਪੋਵਾਲ ਨੂੰ ਗੋਲੀਆਂ ਮਾਰ ਕੇ ਕਾਬੂ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਦੇ ਵਿੱਚ ਲੁਧਿਆਣੇ ਆਥਣੇ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਜਾਂਦਾ ਹੈ। ਉੱਥੇ ਲੁਧਿਆਣਾ ਦੇ ਵਿੱਚ ਕੁਲਦੀਪ ਚਾਹਲ ਉਦੋਂ ਤੱਕ ਜਿਹੜਾ ਉੱਥੋਂ ਦਾ ਕਾਰਜਭਾਰ ਹੈ ਉਹ ਸਾਂਭ ਚੁੱਕੇ ਹੁੰਦੇ ਨੇ ਤੇ ਚੀਫ ਆਫ ਪੁਲਿਸ ਉਹਨਾਂ ਨੂੰ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਦਾ ਲਗਾ ਦਿੱਤਾ ਗਿਆ ਸੀ।
ਉਹਨਾਂ ਦੀ ਦੇਖ ਰੇਖ ਦੇ ਵਿੱਚ ਲੁਧਿਆਣੇ ਦੇ ਵਿੱਚ ਗੈਂਗਸਟਰ ਨੂੰ ਗੋਲੀਆਂ ਮਾਰੀਆਂ ਜਾਂਦੀਆਂ ਨੇ, ਸੁਖਦੇਵ ਸਿੰਘ ਉਰਫ ਵਿੱਕੀ, ਉਹਨੂੰ ਢੇਰ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਵਿੱਚ ਚੌਦਾਂ ਦਸੰਬਰ ਨੂੰ ਇੱਕ ਐਨਕਾਊਂਟਰ ਕੀਤਾ ਜਾਂਦਾ ਮਾਨਸਾ 'ਚ, ਜਿੱਥੇ ਵੱਡਾ ਚਿਹਰਾ ਗੈਂਗਸਟਰ, ਅਪਰਾਧ ਦੀ ਦੁਨੀਆ ਦਾ ਇੱਕ ਬਹੁਤ ਚਰਚਿਤ ਚਿਹਰਾ ਪੰਮਾ ਕੁਲਾਣਾ ਨੂੰ ਕਾਬੂ ਕੀਤਾ ਜਾਂਦਾ ਹੈ ਗੋਲੀਆਂ ਚਲਾ ਕੇ। ਤੇ ਉਸ ਤੋਂ ਬਾਅਦ ਦੇ ਵਿੱਚ ਸੋਲਾਂ ਦਸੰਬਰ ਨੂੰ ਦੋ ਐਨਕਾਊਂਟਰ ਕੀਤੇ ਜਾਂਦੇ ਆ। ਭਾਵ ਕਿ ਅਸੀਂ ਬੀਤੇ ਕੱਲ ਦੀ ਗੱਲ ਕਰ ਰਹੇ ਹਾਂ। ਕੱਲ ਸਨੇਟੇ ਵਿਖੇ ਜਿਹੜੇ ਅਪਰਾਧੀ ਨੇ ਉਹ ਕੋਈ ਨਾ ਕੋਈ ਵਾਰਦਾਤ ਕਰਨ ਦੇ ਲਈ ਇੱਕ ਖਾਲੀ ਜਗ੍ਹਾ ਦੇ ਉੱਤੇ ਖੜੇ ਹੁੰਦੇ ਨੇ, ਉੱਥੇ ਪੁਲਿਸ ਨੂੰ ਇਨਪੁਟ ਮਿਲਦੀ ਹੈ ਤੇ ਮੋਹਾਲੀ ਦੀ ਸਪੈਸ਼ਲ ਸੈੱਲ ਦੀ ਟੀਮ ਜਾਂਦੀ ਹੈ ਤੇ ਉਹਨਾਂ ਨੂੰ ਮੌਕੇ ਤੋਂ ਗੋਲੀਆਂ ਮਾਰ ਕੇ ਕਾਬੂ ਕਰ ਲਿਆ ਜਾਂਦਾ ਹੈ। ਇਹਨਾਂ ਬਦਮਾਸ਼ਾਂ ਦੇ ਵੱਲੋਂ ਬੀਤੇ ਕੁਝ ਦਿਨ ਪਹਿਲਾਂ ਇੱਕ ਚਿੱਟੇ ਰੰਗ ਦੀ ਸਵਿਫਟ ਡਿਜ਼ਾਇਰ ਕਾਰ ਖੋਹੀ ਗਈ ਸੀ। ਅਸਲ ਦੇ ਵਿੱਚ ਇਹ ਲਾਂਡਰਾਂ ਵਾਲੇ ਬਾਈਪਾਸ ਤੇ ਖੜੇ ਹੁੰਦੇ, ਜਿੱਥੋਂ ਇੱਕ ਪਾਸਾ ਸਰਹੰਦ ਨੂੰ ਰਸਤਾ ਜਾਂਦਾ, ਦੂਜਾ ਖਰੜ ਵੱਲ ਨੂੰ ਆਉਂਦਾ, ਤੀਜਾ ਬਨੂੜ ਵੱਲ ਨੂੰ ਜਾਂਦਾ ਤੇ ਚੌਥਾ ਮੋਹਾਲੀ ਦੇ ਵਿੱਚ ਐਂਟਰ ਹੋ ਜਾਂਦਾ। ਭਾਵ ਕਿ ਮੋਹਾਲੀ ਦੇ ਜਿਹੜਾ ਕਚਹਿਰੀਆਂ ਨੇ ਉਧਰਲੇ ਪਾਸੇ ਨੂੰ ਐਂਟਰ ਹੁੰਦਾ, ਉਹ ਚ ਰਸਤੇ ਤੋਂ ਇਹ ਗੱਡੀ ਲੈਂਦੇ ਆ। ਇਹਨਾਂ ਵੱਲੋਂ ਇੱਕ ਕੈਬ ਬੁੱਕ ਕਰਾਈ ਜਾਂਦੀ ਆ, ਦੋ ਜਣੇ ਉਹਦੇ 'ਚ ਬੈਠਦੇ ਆ ਤੇ ਗਾਹਾਂ ਜਾ ਕੇ ਇਹਨਾਂ ਨੇ ਕਿਹਾ ਕਿ ਅਸੀਂ ਬਨੂੜ ਵੱਲ ਨੂੰ ਜਾਣਾ, ਤੇ ਰਾਹ ਦੇ ਵਿੱਚ ਜਦੋਂ ਖਾਲੀ ਜਿਹੀ ਜਗ੍ਹਾ ਆ ਜਾਂਦੀ ਆ, ਬਨੂੜ ਤੋਂ ਗਾਹਾਂ ਤਿੰਨ ਚਾਰ ਪਿੰਡ ਆਉਂਦੇ ਨੇ, ਤੰਗੋਰੀ ਆਉਂਦਾ, ਸਨੇਟਾ ਆਉਂਦਾ, ਉਹ ਸਾਰੇ ਸੁਨਸਾਨ ਜਿਹੇ ਪਿੰਡ ਨੇ, ਵੱਡੀ ਰੋਡ ਆ, ਤੇ ਉੱਥੇ ਇਹਨਾਂ ਦੇ ਵੱਲੋਂ ਗਨ ਪੁਆਇੰਟ ਦੇ ਉੱਤੇ ਡਰਾਈਵਰ ਨੂੰ ਡਰਾ ਧਮਕਾ ਕੇ ਉਹਦੇ ਕੋਲੋਂ ਸਵਿਫਟ ਡਿਜ਼ਾਇਰ ਚਿੱਟੇ ਰੰਗ ਦੀ ਪੀਲੀ ਨੰਬਰ ਪਲੇਟ ਵਾਲੀ ਗੱਡੀ ਖੋਹ ਲਈ ਜਾਂਦੀ ਹੈ। ਉਸ ਤੋਂ ਬਾਅਦ ਦੇ ਵਿੱਚ ਸਨੇਟੇ, ਬੀਤੇ ਕੱਲ੍ਹ ਸਨੇਟੇ ਦੇ ਨੇੜੇ ਹੁੰਦੇ ਨੇ, ਮੋਹਾਲੀ ਦੇ ਲਾਂਡਰਾਂ ਦੇ ਜਮਾਂ ਨਾਲ ਲੱਗਦਾ ਸਨੇਟਾ ਇੱਕ ਨਿੱਕਾ ਜਿਹਾ ਪਿੰਡ ਹੈ, ਹਾਲਾਂਕਿ ਹੁਣ ਤਾਂ ਮੋਹਾਲੀ ਦੇ ਵਿੱਚ ਹੀ ਸ਼ਾਮਲ ਹੋ ਚੁੱਕਿਆ ਹੈ। ਸਨੇਟੇ ਨੇੜੇ ਇਨਪੁਟ ਮਿਲਦੀ ਹੈ ਕਿ ਇਹ ਬੰਦੇ ਫਲਾਣੇ ਪਾਸੇ ਨੂੰ ਜਾ ਰਹੇ ਆ, ਤਾਂ ਪੁਲਿਸ ਮੌਕੇ ਤੇ ਕਾਰਵਾਈ ਕਰਦੀ ਹੈ ਤੇ ਇਹਨਾਂ ਨੂੰ ਘੇਰਾ ਪਾ ਲਿਆ ਜਾਂਦਾ ਹੈ। ਇਹ ਅਸਲ ਦੇ ਵਿੱਚ ਇਹ ਵਾਰਦਾਤ ਕਰਨ ਦੇ ਲਈ ਐਸੀ ਜਗ੍ਹਾ ਚੁਣਦੇ ਹੁੰਦੇ ਸੀ ਜਿੱਥੇ ਕੋਈ ਸੀਸੀਟੀਵੀ ਨਾ ਹੋਵੇ, ਲੋਕਾਂ ਦਾ ਆਵਾਗਮਨ ਨਾ ਹੋਵੇ। ਇਸ ਤਰੀਕੇ ਦੀਆਂ ਸੁੰਨ ਮਸਾਨ ਜਗ੍ਹਾਵਾਂ ਦੇ ਉੱਤੇ ਇਹਨਾਂ ਦੇ ਵੱਲੋਂ ਚਾਹੇ ਗੱਡੀ ਖੋਹਣੀ ਹੋਵੇ, ਚਾਹੇ ਲੁੱਟ ਦੀ ਵਾਰਦਾਤ ਕਰਨੀ ਹੋਵੇ ਜਾਂ ਫਿਰ ਪਲੈਨਿੰਗ ਕਰਨੀ ਹੋਵੇ, ਤਾਂ ਇਹਨਾਂ ਦੇ ਵੱਲੋਂ ਕਥਿਤ ਤੌਰ ਤੇ ਉਹੀ ਜਗ੍ਹਾਵਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਸੀ। ਤੇ ਸਨੇਟੇ ਦੇ ਵਿੱਚ ਜਦੋਂ ਪੁਲਿਸ ਦਾ ਇਹਨਾਂ ਨੂੰ ਪਤਾ ਲੱਗਦਾ, ਇਹਨਾਂ ਨੂੰ ਘੇਰ ਲਿਆ ਜਾਂਦਾ, ਚਾਰੇ ਪਾਸਿਓਂ ਘੇਰਾ ਪਾ ਕੇ ਗੋਲੀਆਂ ਚਲਾਈਆਂ ਜਾਂਦੀਆਂ, ਇੱਕ ਦੇ ਪੈਰਾਂ ਦੇ ਵਿੱਚ ਦੋ ਗੋਲੀਆਂ ਮਾਰੀਆਂ ਜਾਂਦੀਆਂ ਨੇ ਤੇ ਉਹਨੂੰ ਮੌਕੇ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਪ੍ਰਿੰਸ ਤੇ ਕਰਮਜੀਤ ਨਾਂ ਦੇ ਦੋ ਬੰਦੇ ਗ੍ਰਿਫਤਾਰ ਕੀਤੇ ਜਾਂਦੇ ਨੇ। ਪ੍ਰਿੰਸ ਆ ਜਿਹੜਾ ਉਹ ਰਾਜਪੁਰੇ ਦਾ ਰਹਿਣ ਵਾਲਾ ਸੀ, ਲੰਬੇ ਸਮੇਂ ਤੋਂ ਅਪਰਾਧ ਦੀ ਦੁਨੀਆ ਦੇ ਵਿੱਚ ਉਹਨੇ ਪੈਰ ਰੱਖਿਆ ਹੋਇਆ ਸੀ। ਨਾਲ ਉਹਦਾ ਸਾਥੀ ਸੀ ਕਰਮਜੀਤ, ਮਿਲ ਕੇ ਲੁੱਟ ਦੀਆਂ ਵਾਰਦਾਤਾਂ ਨੂੰ ਇਹ ਦੋਹੇ ਜਣੇ ਅੰਜਾਮ ਦਿੰਦੇ ਹੁੰਦੇ ਸੀ। ਤੇ ਜਿਹੜੀ ਸਵਿਫਟ ਡਿਜ਼ਾਇਰ ਇਹਨਾਂ ਦੇ ਵੱਲੋਂ ਬੀਤੇ ਕੁਝ ਦਿਨ ਪਹਿਲਾਂ ਟੈਕਸੀ ਚਾਲਕ ਤੋਂ, ਭਾਵ ਕਿ ਕੈਬ ਡਰਾਈਵਰ ਤੋਂ ਖੋਹੀ ਗਈ ਸੀ, ਪੀਲੇ ਨੰਬਰ ਪਲੇਟ ਵਾਲੀ ਗੱਡੀ, ਤਾਂ ਉਹ ਗੱਡੀ ਵੀ ਇਹਨਾਂ ਦੇ ਕੋਲ ਉੱਥੇ ਹੁੰਦੀ ਹੈ ਤੇ ਉਹ ਗੱਡੀ ਬਰਾਮਦ ਕਰ ਲਈ ਜਾਂਦੀ ਹੈ। ਉਹਦੀਆਂ ਨੰਬਰ ਪਲੇਟਾਂ ਉਸ ਵੇਲੇ ਹਾਲਾਂਕਿ ਲਈਆਂ ਹੁੰਦੀਆਂ ਨੇ, ਬਿਨਾਂ ਨੰਬਰ ਪਲੇਟ ਤੋਂ ਉਹ ਗੱਡੀ ਹੈ ਜਿਹੜੀ ਇਹਨਾਂ ਦੇ ਵੱਲੋਂ ਵਰਤੀ ਜਾ ਰਹੀ ਹੁੰਦੀ ਹੈ। ਦੋਹਾਂ ਨੂੰ ਉੱਥੇ ਗ੍ਰਿਫਤਾਰ ਕੀਤਾ ਜਾਂਦਾ ਹੈ। ਇਹਦੀ ਅੱਗ ਹਾਲੇ ਠੰਡੀ ਨਹੀਂ ਹੋਈ ਸੀ ਕਿ ਆਥਣ ਹੁੰਦੇ ਹੁੰਦੇ ਪਟਿਆਲੇ ਦੇ ਵਿੱਚੋਂ ਇੱਕ ਚਿੱਟਾ ਨਾਮੀ ਬੰਦੇ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਉਹਨੂੰ ਵੀ ਗੋਲੀਆਂ ਚਲਾ ਕੇ ਫੜਿਆ ਜਾਂਦਾ। ਹਾਲਾਂਕਿ ਇਹ ਜਿੰਨੀਆਂ ਵੀ ਮੈਂ ਘਟਨਾਵਾਂ ਤੁਹਾਨੂੰ ਦੱਸੀਆਂ ਨੇ, ਇਹਨਾਂ 'ਚ ਸਾਰੀਆਂ 'ਚ ਦੋਨੇ ਪਾਸੇ ਫਾਇਰਿੰਗ ਹੋਈ ਆ। ਪੁਲਿਸ ਪਹਿਲਾਂ ਪਹੁੰਚਦੀ ਹੈ, ਉਹ ਜਦੋਂ ਉਹਨਾਂ ਨੂੰ ਪੁਲਿਸ ਦਾ ਪਤਾ ਲੱਗਦਾ ਅਪਰਾਧੀਆਂ ਨੂੰ, ਤਾਂ ਪੁਲਿਸ ਦੇ ਉੱਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਗੋਲੀ ਚਲਾਉਂਦੇ ਆ ਜਾਂ ਫਿਰ ਉਹ ਭੱਜਣ ਦੀ ਫਿਰਾਕ ਦੇ ਵਿੱਚ ਹੁੰਦੇ ਆ, ਤਾਂ ਫਿਰ ਪੁਲਿਸ ਨੂੰ ਮਜਬੂਰਨ ਉਹਨਾਂ ਦਾ ਐਨਕਾਊਂਟਰ ਹੈ ਜਿਹੜਾ ਉਹ ਕਰਨਾ ਪੈਂਦਾ। ਉਹਨਾਂ ਚੋਂ ਕਈਆਂ ਦੀ ਜਾਨ ਬਚ ਜਾਂਦੀ ਹੈ, ਕਈਆਂ ਦੇ ਕਿਤੇ ਐਸੇ ਥਾਵੇਂ ਗੋਲੀ ਵੱਜਦੀ ਹੈ ਜਿਸ ਤੋਂ ਬਾਅਦ ਦੇ ਵਿੱਚ ਉਹਨਾਂ ਦੀ ਜਾਨ ਬਚਾਉਣੀ ਮੁਸ਼ਕਲ ਹੋ ਜਾਂਦੀ ਹੈ ਤੇ ਫਿਰ ਮੌਕੇ ਤੇ ਦਮ ਤੋੜ ਜਾਂਦੇ ਆ। ਹਾਲਾਂਕਿ ਜਿਹੜੇ ਜ਼ਖਮੀ ਹੁੰਦੇ ਆ ਉਹਨਾਂ ਨੂੰ ਬਕਾਇਦਾ ਹਸਪਤਾਲ ਲਿਜਾਇਆ ਜਾਂਦਾ ਤੇ ਉੱਥੇ ਉਹਨਾਂ ਦਾ ਇਲਾਜ ਕਰਵਾ ਕੇ ਬਾਅਦ ਦੇ ਵਿੱਚ ਜੇਲ੍ਹਾਂ ਦੇ ਅੰਦਰ ਡੱਕ ਦਿੱਤਾ ਜਾਂਦਾ, ਬਾਕੀ ਪੁੱਛਗਿੱਛ ਹੋਣ ਤੋਂ ਬਾਅਦ ਦੇ ਵਿੱਚ। ਤੇ ਚਿੱਟੇ ਦੇ ਬਾਰੇ ਇਨਪੁਟ ਮਿਲੀ ਸੀ ਕਿ ਚਿੱਟਾ ਜਿਹੜਾ ਉਹ ਪਟਿਆਲੇ ਤੋਂ ਸੰਗਰੂਰ ਵੱਲ ਨੂੰ ਜਾ ਰਿਹਾ ਸੀ ਤੇ ਉੱਥੇ ਇਨਪੁਟ ਮਿਲਣ ਤੋਂ ਬਾਅਦ ਉਹਨੂੰ ਘੇਰਾ ਪਾ ਲਿਆ ਜਾਂਦਾ, ਟਰੈਪ ਲਗਾਇਆ ਜਾਂਦਾ ਤੇ ਉਹਨੂੰ ਵੀ ਗੋਲੀਆਂ ਚਲਾ ਕੇ ਗ੍ਰਿਫਤਾਰ ਕਰ ਲਿਆ ਜਾਂਦਾ। ਤੇ ਗੱਲ ਕਰ ਲਈਏ ਅੱਜ ਦੀ, ਅੱਜ ਸਵੇਰੇ ਸਵੇਰੇ ਮੋਗਾ ਦੇ ਪਿੰਡ ਦੌਧਰ ਦੇ ਵਿੱਚ, ਜਿਹੜਾ ਧਰੁਵ ਦੌਧਰ ਦਾ ਪਿੰਡ ਹੈ, ਇੱਕ ਨਾਮੀ ਬਦਮਾਸ਼ ਵੀ ਧਰੁਵ ਦੌਧਰ ਰਹਿ ਚੁੱਕਿਆ। ਹਾਲਾਂਕਿ ਹੁਣ ਇੰਨੀ ਜਾਣਕਾਰੀ ਹੈ ਕਿ ਉਹ ਕਿਸੇ ਬਾਹਰਲੇ ਮੁਲਕ ਦੇ ਵਿੱਚ ਰਹਿੰਦਾ ਤੇ ਖੇਡਾਂ ਖੁੱਡਾਂ ਕਰਵਾਉਂਦਾ ਰਹਿੰਦਾ, ਭਾਵ ਕਿ ਹੁਣ ਸਮਾਜ ਸੇਵਾ ਵਾਲੇ ਪਾਸੇ ਨੂੰ ਉਹ ਆਉਣ ਦੀ ਕੋਸ਼ਿਸ਼ ਕਰ ਰਿਹਾ। ਤੇ ਉਹਦੇ ਪਿੰਡ ਦੇ ਵਿੱਚ ਗੋਲੀਬਾਰੀ ਹੁੰਦੀ ਹੈ, ਪੁਲਿਸ ਦੀ ਝੜਪ ਹੁੰਦੀ ਹੈ ਗੈਂਗਸਟਰਾਂ ਦੇ ਨਾਲ ਤੇ ਉੱਥੋਂ ਤਿੰਨ ਜਾਣੇ ਜਿਹੜੇ ਦਵਿੰਦਰ ਬੰਬੀਹਾ ਗੈਂਗ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਹੈ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਇੱਕ ਦੇ ਪੈਰ ਦੇ ਵਿੱਚ ਦੋ ਗੋਲੀਆਂ ਇੱਥੇ ਵੀ ਮਾਰੀਆਂ ਜਾਂਦੀਆਂ ਨੇ। ਹਾਲਾਂਕਿ ਕਿਸੇ ਦੀ ਜਾਨ ਇਸ ਐਨਕਾਊਂਟਰ ਦੇ ਵਿੱਚ ਨਹੀਂ ਗਈ ਹੈ। ਇਹ ਹੁਣ ਸਵੇਰ ਤੱਕ ਦੀ, ਜਦੋਂ ਅਸੀਂ ਇਹ ਰਿਕਾਰਡ ਕਰ ਰਹੇ ਹਾਂ ਉਦੋਂ ਤੱਕ ਦੇ ਐਨਕਾਊਂਟਰ ਨੇ, ਹੋ ਸਕਦਾ ਆਥਣ ਹੁੰਦੇ ਹੁੰਦੇ ਕੋਈ ਹੋਰ ਐਨਕਾਊਂਟਰ ਦੀ ਘਟਨਾ ਵੀ ਸਾਹਮਣੇ ਆ ਜਾਵੇ, ਕਿਉਂਕਿ ਪੰਜਾਬ ਪੁਲਿਸ ਹੁਣ ਮੁਸਤੈਦ ਹੈ। ਤੇ ਜਿਹੜਾ ਬੰਬੀਹਾ ਗੈਂਗ ਦੇ ਗੈਂਗਸਟਰਾਂ ਦਾ ਇਹ ਆਖਰ ਦੇ ਵਿੱਚ ਐਨਕਾਊਂਟਰ ਕੀਤਾ ਗਿਆ ਅੱਜ ਮੋਗੇ 'ਚ ਸਵੇਰੇ 'ਚ ਦਿਨ ਚੜ੍ਹਦੇ ਚੜ੍ਹਦੇ ਦੌਧਰ ਪਿੰਡ ਦੇ ਵਿੱਚ, ਤਾਂ ਇਹਨਾਂ ਦੇ ਵੱਲੋਂ ਇੱਕ ਇਨਪੁਟ ਦਿੱਤੀ ਗਈ, ਭਾਵ ਕਿ ਸੂਤਰਾਂ ਦੇ ਹਵਾਲੇ ਤੋਂ ਹਾਲੇ ਜਾਣਕਾਰੀ ਨਿਕਲ ਕੇ ਆ ਰਹੀ ਹੈ, ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ। ਇਹਨਾਂ ਨੇ ਕਿਹਾ ਹੈ ਕਿ ਦਵਿੰਦਰ ਬੰਬੀਹਾ ਗੈਂਗ ਨੂੰ ਫਿਲਹਾਲ ਦੇ ਲਈ ਸ਼ਗਨਪ੍ਰੀਤ ਆਪਰੇਟ ਕਰ ਰਿਹਾ ਤੇ ਸ਼ਗਨਪ੍ਰੀਤ ਸਿੱਧੂ ਮੂਸੇਵਾਲਾ, ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦਾ ਮੈਨੇਜਰ ਦੱਸਿਆ ਜਾ ਰਿਹਾ ਕਿ ਸ਼ਗਨਪ੍ਰੀਤ ਹੁਣ ਦਵਿੰਦਰ ਬੰਬੀਹਾ ਗੈਂਗ ਨੂੰ ਆਪਰੇਟ ਕਰ ਰਿਹਾ। ਇਸ ਤੋਂ ਪਹਿਲਾਂ ਵੀ ਇੱਕ ਦਿਨ ਪਹਿਲਾਂ ਇੱਕ ਮੁੰਡੇ ਦੇ ਸਿਰ ਤੇ ਤਾਜਪੋਸ਼ੀ ਰੱਖੀ ਜਾਂਦੀ ਹੈ ਤੇ ਉਸ ਨੂੰ ਦਵਿੰਦਰ ਬੰਬੀਹਾ ਗੈਂਗ ਦਾ ਤਕੜਾ ਆਪਰੇਟਰ ਭਾਵ ਕੇ ਮੁਖੀ ਥਾਪ ਦਿੱਤਾ ਜਾਂਦਾ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਅੱਜ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਬੰਬੀਹਾ ਗੈਂਗ ਨੂੰ ਹੁਣ ਸ਼ਗਨਪ੍ਰੀਤ ਆਪਰੇਟ ਕਰਨ ਲੱਗਿਆ ਹੋਇਆ। ਹਾਲਾਂਕਿ ਅਸੀਂ ਇਸ ਦੀ ਅਧਿਕਾਰਿਤ ਪੁਸ਼ਟੀ ਨਹੀਂ ਕਰਦੇ, ਇਹਦੇ ਬਾਬਤ ਅਜੇ ਜਾਣਕਾਰੀ ਹੈ ਜਿਹੜੀ ਉਹ ਨਿਕਲ ਕੇ ਸਾਹਮਣੇ ਜ਼ਰੂਰ ਆਏਗੀ ਜੇਕਰ ਐਸੀ ਕੋਈ ਗੱਲ ਹੋਈ ਤਾਂ। ਹੁਣ ਇਹ ਜਿਹੜਾ ਪੂਰਾ ਸਿਨੈਰੀਓ ਰਚਿਆ ਜਾ ਰਿਹਾ ਹੈ, ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਨ ਦੇ ਲਈ ਪੁਲਿਸ ਦੇ ਵੱਲੋਂ ਕਵਾਇਦ ਹੈ ਜਿਹੜੀ ਇਹ ਵਿੱਢੀ ਗਈ ਹੈ। ਲਗਾਤਾਰ ਇੱਕ ਤੋਂ ਬਾਅਦ ਇੱਕ ਗੈਂਗਸਟਰਾਂ ਨੂੰ, ਚਾਹੇ ਉਹ ਚਰਚਿਤ ਚਿਹਰੇ ਹੋਣ, ਚਾਹੇ ਛੋਟੀਆਂ-ਮੋਟੀਆਂ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੋਣ, ਉਹਨਾਂ ਨੂੰ ਫੜਿਆ ਜਾ ਰਿਹਾ, ਉਹਨਾਂ ਦੀ ਧਰਪਕੜ ਕੀਤੀ ਜਾ ਰਹੀ ਹੈ। ਪਰ ਵੱਡਾ ਸਵਾਲ ਇਹੀ ਹੈ ਕਿ ਇਹਨਾਂ ਦੇ ਵਿੱਚ ਕੋਈ ਵੀ ਵੱਡਾ ਚਿਹਰਾ ਨਹੀਂ ਹੈ, ਜਿਨ੍ਹਾਂ ਦੇ ਨਾਮ ਦੇ ਉੱਤੇ ਫਿਰੌਤੀਆਂ ਮੰਗੀਆਂ ਜਾਂਦੀਆਂ ਨੇ ਉਹ ਨਹੀਂ ਨੇ। ਇਹ ਫਿਲਹਾਲ ਦੇ ਲਈ ਵੱਡੇ ਗੈਂਗਸਟਰਾਂ ਦਾ, ਵੱਡੇ ਗੈਂਗਾਂ ਦਾ ਨੈਕਸਸ ਤੋੜਨ ਦੇ ਲਈ, ਨੈਕਸਸ ਦਾ ਲੱਕ ਤੋੜਨ ਦੇ ਲਈ ਪੁਲਿਸ ਦੇ ਵੱਲੋਂ ਇਹਨਾਂ ਗੁਰਗਿਆਂ ਨੂੰ ਇੱਕ ਇੱਕ ਕਰਕੇ ਖਤਮ ਕੀਤਾ ਜਾ ਰਿਹਾ, ਚਾਹੇ ਮਾਰਿਆ ਜਾ ਰਿਹਾ, ਚਾਹੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ।
ਜੇਕਰ ਇਹ ਕੜੀ ਤੋੜ ਦਿੱਤੀ ਜਾਏਗੀ ਤਾਂ ਉਹਨਾਂ ਦਾ ਨੈਕਸਸ ਚਲਾਉਣ ਵਾਲਾ ਪੰਜਾਬ ਦੇ ਵਿੱਚ ਕੋਈ ਵੀ ਨਹੀਂ ਬਚੇਗਾ ਤੇ ਬਾਅਦ ਦੇ ਵਿੱਚ ਉਹ ਨਵੀਆਂ ਭਰਤੀਆਂ ਕਰਨ ਬਾਰੇ ਸੋਚਣਗੇ, ਤਾਂ ਜਿਹੜੇ ਬੰਦੇ ਨਵੇਂ ਭਰਤੀ ਹੋਣ ਬਾਰੇ ਵੀ ਸੋਚ ਰਹੇ ਹੋਣਗੇ ਉਹਨਾਂ ਨੂੰ ਇਹ ਚੀਜ਼ ਦਾ ਇਲਮ ਹੋਏਗਾ ਕਿ ਇਸ ਦਾ ਅੰਤ ਕੀ ਹੁੰਦਾ ਹੈ, ਪੰਜਾਬ ਪੁਲਿਸ ਇਹਦੇ ਅੰਤ ਦੇ ਇਵਜ਼ ਦੇ ਵਿੱਚ ਕੀ ਕਰਦੀ ਹੈ। ਸਾਹਮੋ ਸਾਹਮਣੇ ਗੋਲੀਆਂ ਚੱਲਦੀਆਂ ਨੇ ਤੇ ਬਾਅਦ ਦੇ ਵਿੱਚ ਜਾਨ ਜਾਂਦੀ ਹੈ। ਇਹ ਕੰਮ ਦਾ ਸਿਰਫ ਇੱਕੋ ਅੰਤ ਹੁੰਦਾ ਤੇ ਇਹੀ ਚੀਜ਼ ਪੰਜਾਬ ਪੁਲਿਸ ਆ ਐਨਕਾਊਂਟਰ ਕਰਕੇ, ਜਿਹੜੇ ਉਪਰੋਕਤ ਐਨਕਾਊਂਟਰ ਮੈਂ ਤੁਹਾਨੂੰ ਦੱਸਿਆ, ਇਹ ਐਨਕਾਊਂਟਰ ਕਰਕੇ ਪੰਜਾਬ ਪੁਲਿਸ ਉਹਨਾਂ ਅਪਰਾਧੀ ਦਿਮਾਗ ਵਾਲੇ ਲੋਕਾਂ ਨੂੰ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਹ ਚੀਜ਼ਾਂ ਤੋਂ ਪਾਸਾ ਵੱਟ ਲਓ, ਨਹੀਂ ਫਿਰ ਤੁਹਾਡਾ ਅੰਤ ਵੀ ਇਹਨਾਂ ਦੇ ਵਾਂਗੂ ਮਾੜਾ ਹੀ ਹੋਏਗਾ। ਹਾਲਾਂਕਿ ਜਿਹੜੇ ਐਨਕਾਊਂਟਰ ਹੋ ਰਹੇ ਨੇ ਇਹਨਾਂ ਦਾ ਕੋਈ ਪੋਜ਼ਿਟਿਵ ਰਿਜ਼ਲਟ ਨਿਕਲੇਗਾ ਜਾਂ ਫਿਰ ਨੈਗੇਟਿਵ ਇੰਪੈਕਟ ਪਏਗਾ ਪੰਜਾਬ ਦੇ ਉੱਤੇ, ਪੰਜਾਬ ਦੇ ਲੋਕਾਂ ਦੇ ਉੱਤੇ, ਪੰਜਾਬ ਦੀ ਸੁਰੱਖਿਆ ਦੇ ਉੱਤੇ, ਪੰਜਾਬ ਦੀ ਸਰਕਾਰ ਤੇ ਪੰਜਾਬ ਦੇ ਪੁਲਿਸ ਤੰਤਰ ਦੇ ਉੱਤੇ, ਇਹ ਜ਼ਰੂਰ ਇੱਕ ਵੱਡਾ ਸਵਾਲ ਬਣਿਆ ਹੋਇਆ ਜਿਹਦਾ ਉੱਤਰ ਸਿਰਫ ਔਰ ਸਿਰਫ ਸਮਾਂ ਹੀ ਦੇ ਸਕਦਾ ਹੈ। ਡਨ।